देश पे, वही देश पे। भारत माता की वंदे, वंदे, वंदे। Bangladesh ਤੇ ਹੋਣ ਵਾਲਾ ਹਿੰਦੂਆਂ ਤੇ ਅਤਿਆਚਾਰ ਬੰਦ ਕਰੋ। Bangladesh में हिंदुओं पे अत्याचार, Bangladesh में हिंदुओं पे अत्याचार, Bangladesh में हिंदुओं पे अत्याचार।
पिछले कुछ दिनों से जिस तरह भारत के पड़ोसी देश Bangladesh में हिंदुओं पर हो रहे अत्याचार की खबरें मिल रही हैं और देखने सुनने को मिल रहा है, उसको लेकर Voice of Punjab के बैनर तले Mohali में एक विशाल रोष मार्च निकाला गया, जिसमें भारी संख्या में हिंदू, सिख समुदाय व सनातन से प्रेम करने वाले लोगों ने हिस्सा लिया और भारत देश को Bangladesh की सरकार में से हस्तक्षेप करने की बात कही। इतना ही नहीं, इस दौरान भारत की राष्ट्रपति द्रौपदी मुर्मू के नाम Mohali के तहसीलदार अर्जुन गरेवाल के हाथों ज्ञापन भी भेजा गया।
ਅੱਜ ਦਾ ਜਿਹੜਾ ਪ੍ਰੋਟੈਸਟ ਹੈ, ਇਹ Voice of Punjab ਦੇ ਬੈਨਰ ਦੇ ਥੱਲੇ ਹੀ ਕਰ ਰਹੇ ਹਾਂ।
ਅਸੈਂਬਲੀ ਨੇ ਨਾਰੇ ਮਾਰੇ,
ਇਹਦਾ ਮੁੱਖ ਕਾਰਨ ਹੈ ਕਿ Bangladesh ਜਿਹੜਾ ਸਾਡਾ ਪੜੋਸੀ ਦੇਸ਼ ਹੈ, ਉਹਦੇ ਵਿੱਚ ਅੱਜ ਜਿਹੜੇ ਕੱਟੜਪੰਥੀ ਆ, ਉਹ ਉੱਥੇ ਦੀ ਜਿਹੜੀ ਅਲਪਸੰਖਿਅਕ ਸਮੁਦਾਇ ਆ, ਜਿਹੜੇ ਘੱਟ ਗਿਣਤੀ ਲੋਕ ਆ, ਖਾਸ ਕਰਕੇ ਵਿਸ਼ੇਸ਼ ਕਰਕੇ ਜਿਹੜਾ ਹਿੰਦੂ ਸਮੁਦਾਇ ਆ, ਉਹਨੂੰ ਟਾਰਗੇਟ ਕਰਕੇ ਉਹਦਾ ਨੁਕਸਾਨ ਕਰ ਰਹੇ ਆ।
ਬਣ ਗਈ ਸਰਕਾਰ ਹਿੰਦੂ ਜਾਗੋ ਤੋ, ਭਾਗੇ ਹੈਂ ਇੱਕ ਬਾਰ ਹਿੰਦੂ ਜਾਗੋ ਤੋ, ਜਾਗੋ ਤੋ ਇੱਕ ਬਾਰ ਹਿੰਦੂ ਜਾਗੋ ਤੋ,
ਉਹਨਾਂ ਦੇ ਮੰਦਰਾਂ ਨੂੰ ਉੱਥੇ ਤਬਾਹ ਕਰ ਰਹੇ ਆ, ਉਹਨਾਂ ਦੇ ਘਰਾਂ ਨੂੰ ਜਲਾਇਆ ਜਾ ਰਿਹਾ ਆ। ਜਿਹੜਾ ਕੋਈ ਉਹਦੇ ਅਗੇਂਸਟ ਆਵਾਜ਼ ਉਠਾਉਂਦਾ ਆ, ਉਹਨੂੰ ਮਾਰਿਆ ਜਾ ਰਿਹਾ ਆ।
ਭਾਰਤ ਮਾਤੇ ਜਾਗੇ,
ਧੀਆਂ ਭੈਣਾਂ ਨਾਲ ਉੱਥੇ ਜਿਹੜੇ ਕੁਕਰਮ ਕੀਤੇ ਜਾ ਰਹੇ ਆ।
ਭਾਰਤ ਦੇਸ਼ ਜਾਗੇ,
ਇਹ ਸਾਰਾ ਜਿਹੜਾ ਆ, ਉਹ ਉਹਨਾਂ ਦੀ ਸਰਕਾਰ ਦੀ ਸਹਿ ਤੇ ਹੋ ਰਿਹਾ ਆ। ਜਿਹੜਾ ਨੋਬਲ ਪ੍ਰਾਈਜ਼ ਵਿਜੇਤਾ ਉੱਥੋਂ ਦਾ ਪ੍ਰਾਈਮ ਮਿਨਿਸਟਰ ਹੈ, ਅਮਰੀਕਾ ਦੀ ਸ਼ਹਿ ਤੇ ਬਣਿਆ ਆ, ਉਹ ਉਹਨੂੰ ਰੋਕਣ ਦੇ ਵਿੱਚ ਨਾਕਾਮ ਹੈ।
ਸ਼ਮਸ਼ੇਰ ਮੇ ਧਵਜਾ ਲਹਿਰਾਈ, ਸ਼ਮਸ਼ੇਰ ਮੇ ਧਵਜਾ ਲਹਿਰਾਈ,
ਉਹਦੀ ਸਰਪ੍ਰਸਤੀ ਦੇ ਵਿੱਚ Bangladesh ਦੇ ਵਿੱਚ ਕੱਟੜਪੰਥੀ ਜਿਹੜੇ ਆ, ਉਹ ਜ਼ਿਆਦਾ ਆਕਰਮਣ ਹੋਏ ਆ, ਜ਼ਿਆਦਾ ਜਿਹੜੇ ਉਹ ਘਾਤਕ ਹੋਏ ਆ।
ਭਾਗੇ ਆਤੰਕਵਾਦ ਹਿੰਦੂ ਜਾਗੋ ਤੋ, ਜਾਗੋ ਤੋ ਹਿੰਦੂ ਜਾਗੋ ਤੋ ਇੱਕ ਬਾਰ ਹਿੰਦੂ ਜਾਗੋ ਤੋ,
ਉਹਨਾਂ ਨੇ ਉੱਥੋਂ ਦੀ ਜਿਹੜੀ ਅਲਪਸੰਖਿਅਕ ਕਮਿਊਨਿਟੀ ਆ, ਉਹਨੂੰ ਬਹੁਤ ਨੁਕਸਾਨ ਪਹੁੰਚਾਇਆ ਆ। ਅਸੀਂ ਅੱਜ ਜਿਹੜੀ ਆ ਇਸ ਪ੍ਰੋਟੈਸਟ ਦੇ ਮਾਧਿਅਮ ਦੇ ਰਾਹੀਂ ਆਵਾਜ਼ ਜਿਹੜੀ ਆ ਡੀਸੀ ਜੀ ਦੇ ਮਾਧਿਅਮ ਦੇ ਰਾਹੀਂ ਰਾਸ਼ਟਰਪਤੀ ਮਹੋਦୟ ਨੂੰ ਭੇਜਣਾ ਚਾਹੁੰਦੇ ਆ ਕਿ ਉਹ ਯੂਐਨਓ ਦੇ ਵਿੱਚ ਜਿਹੜਾ ਅੰਤਰਰਾਸ਼ਟਰੀ ਮੰਚ ਹੈ, ਉਹਦੇ ਉੱਤੇ ਇਹ ਆਵਾਜ਼ ਉਠਾਏ ਕਿ Bangladesh ਦੇ ਜਿਹੜੇ ਹਿੰਦੂ ਹੈ, ਉਹਨਾਂ ਨੂੰ ਸੁਰੱਖਿਅਤ ਕੀਤਾ ਜਾਏ, ਉਹਨਾਂ ਦੀ ਸੰਪਤੀ ਨੂੰ ਬਚਾਇਆ ਜਾਏ ਔਰ ਦੇਸ਼ ਦੇ ਵਿੱਚ ਜੋ ਘਾਣ ਹੋ ਰਿਹਾ ਬਾਕੀ ਵੀ ਅਲਪਸੰਖਿਅਕ ਦਾ, ਉਹਨਾਂ ਨੂੰ ਰੋਕਿਆ ਜਾਏ।
ਜਾਗੋ ਤੋ ਇੱਕ ਬਾਰ ਹਿੰਦੂ ਜਾਗੋ ਤੋ, ਤੋ ਜਾਗੇ ਕੇ ਸਾਰੇ ਹਿੰਦੂ ਦੇਸ਼ ਜਾਗੇ,
ਤੁਸੀਂ ਦੇਖਿਆ ਹੋਵੇਗਾ ਕਿ ਆਪਣੇ ਦੇਸ਼ ਦੇ ਵਿੱਚ ਕੋਈ ਇੱਕ ਛੋਟੀ ਜਿਹੀ ਘਟਨਾ ਵੀ ਹੋ ਜਾਂਦੀ ਆ ਤੇ ਉਹਨੂੰ ਅੰਤਰਰਾਸ਼ਟਰੀ ਪੱਧਰ ਤੇ ਕਿਸ ਤਰ੍ਹਾਂ ਦਿਖਾਇਆ ਜਾਂਦਾ ਕਿ ਉੱਥੇ ਕਿਸੇ ਅਲਪਸੰਖਿਅਕ ਦਾ ਨੁਕਸਾਨ ਹੋ ਗਿਆ, ਖਾਸ ਕਰਕੇ ਕਿਸੇ ਮੁਸਲਿਮ ਦਾ।
ਹਿੰਦੂ ਜਾਗੇ ਜਾਗੇ, ਜਾਗੇ ਦੇਸ਼ ਜਾਗੇ, ਜਾਗੋ ਤੋ ਇੱਕ ਬਾਰ ਹਿੰਦੂ ਜਾਗੋ ਤੋ।
ਲੇਕਿਨ ਉਸ ਦੇਸ਼ ਦੇ ਵਿੱਚ ਇੰਨਾ ਜ਼ਿਆਦਾ ਨੁਕਸਾਨ ਹੋ ਰਿਹਾ ਆ, ਇੰਨੀ ਜ਼ਿਆਦਾ ਸੰਪਤੀ ਤੋੜੀ ਜਾ ਰਹੀ ਆ। ਇਹ ਕੱਲ੍ਹ ਦੀ ਤੁਸੀਂ ਘਟਨਾ ਦੇਖੀ ਹੋਏਗੀ ਕਿਸ ਤਰ੍ਹਾਂ ਮੰਦਿਰ ਦੇ ਵਿੱਚ ਜਾ ਕੇ ਮੂਰਤੀਆਂ ਨੂੰ ਜਿਹੜੀਆਂ ਵਿਖੰਡ ਕਰ ਦਿੱਤਾ ਗਿਆ ਆ, ਲੇਕਿਨ ਕੋਈ ਅੰਤਰਰਾਸ਼ਟਰੀ ਸਮੁਦਾਇ, ਕੋਈ ਅੰਤਰਰਾਸ਼ਟਰੀ ਪੱਧਰ ਤੇ ਕਿਸੇ ਤਰ੍ਹਾਂ ਦੀ ਕੋਈ ਆਵਾਜ਼ ਨਹੀਂ ਆ ਰਹੀ। ਆਪਣੇ ਦੇਸ਼ ਦੇ ਵਿੱਚ ਵੀ ਜਿਹੜੇ ਲੋਕ ਹਰ ਗੱਲ ਤੇ ਰੌਲਾ ਪਾਉਂਦੇ ਆ, ਉਹਨਾਂ ਦਾ ਕੋਈ ਬਿਆਨ ਜਿਹੜਾ ਆ ਉਹ ਨਹੀਂ ਆ ਰਿਹਾ।
ਕੋਈ ਸਿੰਗਰ, ਕੋਈ ਇਦਾਂ ਦਾ ਜਿਹੜਾ ਹੀਰੋ, ਉਹਨੇ ਵੀ ਕੋਈ ਬਿਆਨ ਨਹੀਂ ਦਿੱਤਾ। ਲੇਕਿਨ ਅਸੀਂ ਸੋਚਿਆ ਕਿ ਅਸੀਂ ਆਪਣੇ ਭਰਾਵਾਂ ਨੂੰ, ਆਪਣੀ ਕਮਿਊਨਿਟੀ ਨੂੰ ਉੱਥੇ ਜਿਹੜਾ ਉਹ ਮਰਨ ਲਈ ਨਹੀਂ ਛੱਡਾਂਗੇ। ਅਸੀਂ ਇਕੱਠੇ ਹੋ ਕੇ ਹਰ ਜਗ੍ਹਾ ਤੇ ਜਿਹੜੀ ਆ ਉਹ ਆਵਾਜ਼ ਉਠਾਵਾਂਗੇ ਤੇ ਉਹਨਾਂ ਦੀ ਰੱਖਿਆ ਜਿਹੜੀ ਆ ਉਹ ਕਰਾਂਗੇ। ਤੇ ਅਸੀਂ ਤੁਹਾਡੇ ਮਾਧਿਅਮ ਦੇ ਨਾਲ ਵੀ ਆਪਣੀ ਆਵਾਜ਼ ਉਠਾਉਣਾ ਚਾਹੁੰਦੇ ਆ। ਇਸ ਦੇਸ਼ ਦੀ ਸਰਕਾਰ ਨੂੰ, ਰਾਸ਼ਟਰਪਤੀ ਨੂੰ ਅਪੀਲ ਕਰਦੇ ਆ ਕਿ ਉਹ ਜਿਹੜਾ ਆ ਅੰਤਰਰਾਸ਼ਟਰੀ ਪੱਧਰ ਤੇ ਉਹਨਾਂ ਹਿੰਦੂਆਂ ਦੀ ਆਵਾਜ਼ ਨੂੰ ਉਠਾਏ, ਉੱਥੋਂ ਦੇ ਜਿਹੜੇ ਅ, ਅਲਪਸੰਖਿਅਕ ਸਮੁਦਾਇ ਆ ਉਹਦੀ ਰੱਖਿਆ ਕਰੇ, ਉਹਨਾਂ ਦੀ ਸੰਪਤੀਆਂ ਦੀ ਰੱਖਿਆ ਕਰੇ। ਇਹ ਕਹਿੰਦਾ ਹੋਇਆ ਮੈਂ ਤੁਹਾਡਾ ਵੀ ਸਾਰਿਆਂ ਦਾ ਧੰਨਵਾਦ ਕਰਦਾ ਕਿ ਤੁਸੀਂ ਸਾਡੀ ਆਵਾਜ਼ ਨੂੰ ਪਹੁੰਚਾਉਣ ਦੇ ਵਿੱਚ ਮਦਦ ਕਰ ਰਹੇ ਹੋ। ਧੰਨਵਾਦ।